ਦਿੱਤਾ, ਕੀ ਕਿਹਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਐਲਏ ਸਾਹਿਬ ਦਾ ਧੰਨਵਾਦ ਕਰਨਾ ਆ, ਉਹਨਾਂ ਥਾਪੀ ਦਿੱਤੀ ਆ, ਤਗੜੇ ਹੋ ਕੇ ਕੰਮ ਕਰਾਓ। ਬਹੁਤ ਬਹੁਤ ਧੰਨਵਾਦ ਕਰਦੇ ਐਮਐਲਏ ਸਾਹਿਬ ਦਾ।
ਬੜੀ ਖੁਸ਼ੀ ਦੀ ਗੱਲ ਹੈ ਜੀ, ਵਾਰਡ ਨੰਬਰ 24 ਦੇ ਵਿੱਚੋਂ ਮੇਰੇ ਸਾਰੇ ਹੀ ਭਰਾਵਾਂ ਨੇ ਰਾਤ ਦਿਨ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਨਤੀਜਾ, ਔਰ ਵਾਕਿਆ ਇੱਕ ਗੱਲ ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਲੋਕ ਮਿਹਨਤ ਦਾ ਤੇ ਕੰਮ ਦਾ ਜ਼ਰੂਰ ਆਸ਼ੀਰਵਾਦ ਰੱਖਦੇ ਨੇ। ਔਰ ਅੱਜ ਬਤੌਰ ਵਾਰਡ ਨੰਬਰ 24 ਦੇ ਵਿੱਚੋਂ ਇੱਕ ਆਮ ਸਾਡੇ ਪਰਿਵਾਰ ਦੇ ਜੀ ਦੇ ਵਿੱਚੋਂ ਜਿਹੜਾ ਮਿਹਨਤ ਕਰਕੇ, ਕਿਰਤ ਕਰਕੇ ਰੋਟੀ ਖਾਣ ਵਾਲਾ ਇਨਸਾਨ ਹੈ, ਅੱਜ ਉਹਨੂੰ ਕੌਂਸਲਰ ਬਣਾ ਦਿੱਤਾ, ਐਮਸੀ ਬਣਾ ਦਿੱਤਾ। ਔਰ ਮੈਂ ਹਮੇਸ਼ਾ ਵਾਰਡ ਨੰਬਰ 24 ਵਾਲਿਆਂ ਦਾ ਰਿਣੀ ਰਹੂੰਗਾ, ਕਿਉਂਕਿ ਸਾਰਾ ਮੇਰਾ ਪਰਿਵਾਰ ਹੈ। ਔਰ ਮੈਂ ਜਾਣਾ ਵੀ ਹੈ ਜੀ ਅੱਜ, ਮੇਨ ਪਰਿਵਾਰ ਤੇ ਸਾਡਾ ਪਹੁੰਚ ਗਿਆ, ਹੁਣ ਬਾਕੀ ਸਾਡੀਆਂ ਮਾਵਾਂ ਭੈਣਾਂ ਉਡੀਕ ਰਹੀਆਂ ਨੇ, ਬਜ਼ੁਰਗ ਉਡੀਕ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਨ ਮੈਂ ਜਾਊਂਗਾ। ਔਰ ਮੈਂ ਇਹੋ ਗੱਲ ਕਹੂੰਗਾ ਵੀ ਹੁਣ ਤਕੜੇ ਹੋ ਕੇ ਟੀਮ ਬਣ ਕੇ, ਇਹ ਨਹੀਂ ਐਮਸੀ ਦੇ ਨਾਂ ਦਾ ਤੇ ਇਹੋ ਬਣਿਆ, ਇਹ ਸਾਰੇ ਕੌਂਸਲਰ ਨੇ, ਸਾਰੇ ਐਮਸੀ ਨੇ। ਸੋ ਤਕੜੇ ਹੋ ਕੇ ਆਪਾਂ ਆਪਣੇ ਜਿਹੜੀ ਵਾਰਡ ਨੰਬਰ 24 ਦੇ ਵਿੱਚ ਕਮੀਆਂ ਇਹਨਾਂ ਦੀਆਂ ਰਹਿੰਦੀਆਂ ਨੇ, ਇੱਕ ਦੋ ਕਮੀਆਂ ਰਹਿ ਗਈਆਂ ਨੇ, ਇੱਕ ਸੀਵਰੇਜ ਦੀ ਸਮੱਸਿਆ ਵਾ ਜਿਹੜੀ ਮੇਨ ਹੈ ਤੇ ਇੱਕ ਅੱਧੀ ਹੋਰ ਹੈ ਕਮੀ, ਉਹ ਵੀ ਆਪਾਂ ਦੂਰ ਕਰਕੇ ਆਪਣੀ ਵਾਰਡ ਨੰਬਰ 24 ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇਹਨੂੰ ਥੋੜਾ ਨੀਟ ਐਂਡ ਕਲੀਨ ਕਰਾਂਗੇ ਸਾਰੀ ਨੂੰ।
ਸੋ ਐਮਐਲਏ ਸਾਹਿਬ, ਆਮ ਲੋਕਾਂ ਦੀ ਸਰਕਾਰ ਤੇ ਆਮ ਘਰ ਦੇ ਨੂੰ ਐਮਸੀ ਬਣਾ ਦਿੱਤਾ ਤੇ ਕਿਤੇ ਨਾ ਕਿਤੇ ਬੜੀ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਇਹ ਆਮ ਲੋਕਾਂ ਦੀ ਸਰਕਾਰ ਹੈ, ਪਰ ਇੱਕ ਗੱਲ ਤੇ ਕਲੀਅਰ ਹੈ ਨਾ ਜੀ, ਕੰਮ ਵਾਲੇ ਬੰਦੇ ਦੀ ਕਦਰ ਪੈਂਦੀ ਹੈ। ਜਿਹੜਾ ਬੰਦਾ ਮਿਹਨਤੀ ਹੈ ਨਾ ਜੀ, ਮਿਹਨਤੀ ਹੈ, ਇਹਨੇ ਮਿਹਨਤ ਕੀਤੀ ਹੈ ਭਰਾ ਨੇ, ਲੋਕਾਂ ਦੇ ਸੁੱਖ ਦੁੱਖ 'ਚ ਹਾਜ਼ਰ ਹੁੰਦਾ ਰਿਹਾ, ਮੇਰੇ ਕੋਲ ਵਾਰਡ ਨੰਬਰ 24 ਦੇ ਕੰਮ ਲੈ ਕੇ ਆਉਂਦਾ ਰਿਹਾ, ਠੀਕ ਹੈ। ਔਰ ਮੈਂ ਸਾਰੀ ਟੀਮ ਜਿਹੜੀ ਸਮੁੱਚੀ ਟੀਮ ਹੈ, ਕਿਉਂਕਿ ਇਹ ਸਾਧ ਬੰਦਾ, ਭਲਾ ਮਾਨਸ ਬੰਦਾ, ਠੀਕ ਹੈ। ਸਾਨੂੰ ਇਹੋ ਆ ਵੀ ਲੋਕ ਹਮੇਸ਼ਾ ਆਪਣੇ ਲੀਡਰ ਨੂੰ ਕਿਉਂ ਚੁਣਦੇ ਨੇ, ਕਿਹਨੂੰ ਚੁਣਦੇ ਨੇ? ਉਹ ਉਹਨੂੰ ਚੁਣਦੇ ਨੇ ਵੀ ਜਿਹਦੇ ਨਾਲ ਕੰਮ ਬੇਝਿਜਕ ਦੱਸ ਸਕਣ, ਜਿਹਦਾ ਗੁੱਟ ਫੜ ਕੇ ਕੰਮ ਵੀ ਕਰਾ ਲੈਣ। ਔਰ ਲੋਕਾਂ ਨੇ ਬਤੌਰ ਇਹਦੇ ਤੇ ਵਿਸ਼ਵਾਸ ਜਤਾਇਆ, ਮੇਰੇ ਭਰਾ ਸਾਰੇ ਨਾਲ ਖਲੋਤੇ ਨੇ, ਇਹ ਸਾਰਿਆਂ ਦਾ ਮੈਂ ਰਿਣੀ ਹਾਂ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਔਰ ਇੱਕ ਵੱਡੀ ਲੀਡ, ਇਹ ਹੁੰਦਾ ਨਾ ਇੱਕ ਚਲੋ ਵੀ 100 ਵੋਟ ਤੇ ਜਿੱਤ ਗਏ, 150 ਤੇ ਜਿੱਤ ਗਏ, ਇਹਨਾਂ ਨੇ 500, 550 ਦੀ ਕਰੀਬ ਲੀਡ ਨਾਲ ਜਿਹੜਾ ਐਡਾ ਵੱਡਾ ਫਤਵਾ ਦਿੱਤਾ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਕਿਉਂਕਿ ਮੈਂ ਜਦੋਂ ਵੀ ਅਕਸਰ ਮੈਨੂੰ ਫੋਨ ਕਰਨ ਦਾ ਟਾਈਮ ਮਿਲਦਾ ਤੇ ਲੋਕਾਂ ਦੀ ਆਵਾਜ਼ ਇੱਕੋ ਸੀ ਮੇਰੇ।